ਕਿ ਮੈਂ ਕਹਾ ਇਦਾਂ ਕਿ ਇਸ ਰੰਗ ਦੋ ਮੁੰਡੇ ਕੋ ਮੁੰਡੇ ਏਟੀ ਵਾ ਤੇ ਤੇ ਮੈਂ ਕਹਾ ਚਲੋ ਮੈਂ ਕਹਾ ਇਦਾਂ ਨਾ ਉਹ ਸ਼ਾਇਦ ਮਿਲਦਾ ਕੋਈ ਤਾਰ ਦੇ ਵਿੱਚ ਗਿਆ ਤੇ ਮੈਂ ਕਹਾ ਸ਼ਾਇਦ ਮੈਂ ਲੋਕ ਕਰ ਲਿਆ ਆਪਾ ਉਹ ਕਹਿੰਦੇ ਲੋਕ ਖਾਲੋ ਮੈਂ ਲੋਕ ਕੀਤਾ ਹੀ ਆ ਨਾਲੇ ਦੋ ਮਿੰਟ ਬੈਠਾ ਹੀ ਤੇ ਨਾਲੇ ਇੱਟਾ ਚੱਲ ਪਿਆ ਮੇਰੇ ਕੋਈ ਬੰਦਿਆਂ ਦੀ ਪਛਾਣ ਹੋਈ ਹੈ ਕੋਈ ਬੰਦੇ ਸੀ ਨਾ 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 ਇਦਾਂ ਹੀ ਉਹ ਢਾੜੀ ਪੁਰਾਣੀ ਰੰਜਿਸ਼ ਵਗੈਰਾ ਕਿਸੇ ਨਾਲ ਹੋਵੇ ਪਤਾ ਕੁਝ ਨਹੀਂ ਅਜੇ ਉਹ ਵੀ ਪਾ ਦੇਣ ਫਿਰ ਤੋਂ ਇਹ ਜਲਦੀ ਚੱਲਦੀ ਰਹੇ ਅੱਛਾ ਜਿਹੇ سامنے ਆਉਂਦੇ ਹੋਇਆ ਕਿ ਇਹਨਾਂ ਸ਼ਰੀਰ ਨੂੰ ਇਹ ਜੋ ਆਉਂਦੇ ਰਹੋ ਤੇ ਇਹਦਾ ਮੋਟਾ ਆਉਂਦਾ ਆਹ ਹੋ ਗਿਆ ਸਾਡੇ ਕੈਂਪ ਹੋ ਗਿਆ ਹਾਂ ਦੇਖ ਕੇ ਜਿਹੜੇ ਪਾਸ ਹੋ ਰਹੇ ਨੇ ਭਈ ਦੋ ਮੁੰਡੇ ਏਟੀਵਾ ਤੇ ਇਥੇ ਘੁੰਮਦੇ ਫਿਰਦੇ ਪਏ ਸੀ ਮੈਂ ਸਬਜ਼ੀ ਲੈ ਗਿਆ ਵੈਸੇ ਹਾਂਜੀ ਤੇ ਮੈਂ ਉਹਨਾਂ ਨੂੰ ਮੈਨੂੰ ਲੱਗ ਨਹੀਂ ਦਿਆ ਕਿ ਕੋਈ ਤਾਰ ਦੇ ਵਿੱਚ ਹੈ ਗਿਆ ਤੇ ਮੈਂ ਵੈਸੇ ਮੈਂ ਕਹਾ ਮੈਂ ਆਪਣੇ ਮਾਲਕ ਨੂੰ ਦੱਸਿਆ ਕਿ ਅਰਜੁਨ ਮਾਨ ਨੂੰ ਕਿ ਮੈਂ ਕਹਾ ਇਦਾਂ ਇਸ ਰੰ ਨੂੰ ਦੋ ਮੁੰਡੇ ਘੁੰਮਦੇ ਏਟੀਵਾ ਤੇ ਤੇ ਮੈਂ ਕਹਾ ਚਲੋ ਮੈਂ ਕਹਾ ਇਦਾਂ ਨਾ ਉਹ ਸ਼ਾਇਦ ਇਹਨਾਂ ਦਾ ਕੋਈ ਤਾਰ ਦੇ ਵਿੱਚ ਹੈ ਗਿਆ ਤੇ ਮੈਂ ਕਹਾ ਸ਼ਾਇਦ ਮੈਂ ਲੋਕ ਖਾ ਲਿਆ ਆਪਾ ਉਹ ਕਹਿੰਦੇ ਲੋਕ ਖਾ ਲਓ ਮੈਂ ਲੋਕ ਕੀਤਾ ਹੀ ਆ ਸਾਲੇ ਦੋ ਮਿੰਟ ਬੈਠਾ ਹੀ ਤੇ ਨਾਲੇ ਇੱਟਾ ਚੱਲ ਪਿਆ ਮੇਰੇ ਕੋਈ ਬੰਦੇ ਦੀ ਪਛਾਣ ਹੋਈ ਹੈ ਕੋਈ ਬੰਦੇ ਸੀ ਨਾ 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 ਇਦਾਂ ਕੋਈ ਤਾਂ ਹੀ ਪਰਾਣੀ ਰஞ்சிਸ਼ ਵਗੈਰਾ ਕਿਸੇ ਨਾਲ ਹੋਵੇ ਪਤਾ ਕੁਛ ਨਹੀਂ ਅਜੇ ਤੱਕ ਅੱਜ ਅੱਜ ਤੱਕ ਅਪਾ ਜਿੰਨਾ ਵੀ ਕੰਮ ਕੀਤਾ ਚੁੱਪਚੀਪ ਤੇ ਕੰਮ ਕਰਦੇ ਨਾਲ ਘਰੇ ਚੱਲ ਜਦੇ ਨੇ ਰੋਟੀ ਪਾਉਂਦਾ ਤੁਹਾਡਾ ਕੰਮ ਕਾਹਦਾ ਹੈਗਾ ਜੀ ਸਲੂਨ ਦਾ ਜੀ ਆਪਣਾ ਕੰਮ ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਜੀ ਆਪਣੇ ਵਿਜੇਨਗਰ ਗਿਆ ਅਮਰਸਰ ਮੋਕੇ ਤੇ ਪੁਲਿਸ ਨੇ ਤਲਾਸ਼ ਕੀਤੀ ਇਸ ਬਾਰੇ ਹਾਂਜੀ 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 ਹੋਣੀ ਪੁਲਿਸ ਦਾ ਅਫਸਰ ਆਇਆ ਕੋਈ ਜਾਂਚ ਤੇ ਵਿਜੇਨਗਰ ਟੰਨਾਂ ਨਾਂਗੇ ਚੌਕ ਦੇ ਵਿੱਚ ਆਪਣੀ ਦੁਕਾਨ ਹੈਗੀ ਹੈ 5 ਨੰਬਰ ਗਲੀ ਦੇ ਪੁਲਿਸ ਨੂੰ ਤਲਾਸ਼ ਦਿੱਤੀ ਇਸ ਬਾਰੇ ਹਾਂਜੀ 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 ਮੌਕੇ ਤੇ ਪੁਲਿਸ ਆਈ ਸੀ ਹਾਂਜੀ ਮੌਕੇ ਤੇ ਆਈ ਆ ਵੀਡੀਓ ਵੀਡੀਓ ਬਣਾ ਕੇ ਚਲ ਗਿਆ ਉਹ ਕਹਿੰਦੇ ਰਿਪੋਰਟ ਕਰ ਦੋ ਹੁਣ ਰਿਪੋਰਟ ਲਗਾਣਗੇ ਆ ਕੀ ਮੰਗ ਕੀ ਕਰਦੇ ਜਿਹੜੇ ਬੰਦੇ ਨੇ ਹਾਨੂੰ ਸਵੇ ਹੈਗੀ ਉਹਨੂੰ ਸਾਬੀ ਕਰੇਗੀ ਇਹ ਕੌਣ ਹੈਗੇ ਜਿਨ੍ਹਾਂ ਨੇ ਸਾਡੇ ਨਾਲ ਇਹ ਚੀ ਕੀਤੀ ਹੈ ਕਿੰਨੀ ਉਮਰ ਹੈਗੀ ਸੀ ਉਹਨਾਂ ਦੀ ਜਿਹੜਾ ਕੁਝ ਸਰ ਇੰਨਾ ਕੋਈ ਹੈ ਨਹੀਂ ਥੋੜੇ ਹੈ ਮੱਕੀ ਹਲਦੀ ਮੋٹے ਜਵਾਨੀ ਬੰਦੇ ਹੈ ਆਪਣੇ ਹੈਲਦੀ ਬੰਦੇ ਐਕਟਿਵ ਅਤੇ ਵਾਈਟ ਐਕਟਿਵ ਅਤੇ ਮੈਂ ਨੰਬਰ ਪਲੇਟ ਉਹਨਾਂ ਨੇ ਬਿਲਕੁਲ ਟੈਪਿੰਗ ਕੀਤੀ ਨਹੀਂ ਕਿ ਪਤਾ ਨਹੀਂ ਲੱਗੇ ਕਿ ਕੌਣ ਹੈ ਕੋਈ ਲੱਗੇ ਸ਼ਕਿਏ ਕਿ ਕੈਮਰਾ ਵਗੈਰਾ ਲੱਗਾ ਕੋਈ ਕੈਮਰਾ ਦੋ ਦਿਨ ਇਧਰ ਸ਼ਾ ਲੱਗੇ ਹੋਣ ਹੈ ਗਲੀ ਦੇ ਦੋ ਤਿੰਨ ਗਲੀਆਂ ਹੈਗੀਆਂ ਉਹਨਾਂ ਨੇ ਲੱਗੀ ਕੈਮਰੇ ਲੱਗੇ ਵੈਸੇ